ਜੀ, ਅੱਜ ਆਪਾਂ ਰਾੜਾ ਸਾਹਿਬ ਦੀ ਧਰਤੀ ਦੇ ਉੱਪਰ ਪਹੁੰਚੇ ਹਾਂ। ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਸੰਪਰਦਾ ਦੇ ਮੁਖੀ ਜੋ ਸਨ, ਤਿੰਨਾਂ ਦਾ ਅੱਜ ਅੰਤਿਮ ਸੰਸਕਾਰ ਹੋਇਆ ਹੈ। ਸੋ ਮਹਾਂਪੁਰਸ਼ਾਂ ਦੀਆਂ ਜੋ ਸੀ ਉਹ ਬੇਅੰਤ ਹੀ ਦੇਣਾਂ ਸਨ। ਇਹਨਾਂ ਨੇ 11 ਸਾਲ ਲਗਭਗ ਇਸ ਟਰਸਟ ਦੇ ਮੁਖੀ ਰਹੇ ਹਨ ਸੰਪਰਦਾ ਦੇ। ਸੋ 11 ਸਾਲਾਂ ਦੇ ਵਿੱਚ ਹੀ ਬਹੁਤ ਜਿਹੜੇ ਹਨ, ਇੰਨੇ ਥੋੜ੍ਹੇ ਸਮੇਂ ਦੇ ਵਿੱਚ ਹੀ ਬਹੁਤ ਕਾਰਜ ਕੀਤੇ। ਈਸ਼ਰ ਮਾਈਕਰੋ ਮੀਡੀਆ ਜੋ ਸਾਰੇ ਹੀ ਜਗਤ ਨੂੰ ਪਤਾ ਹੈ ਵੀ ਐਪ ਤਿਆਰ ਕਰਕੇ ਦਿੱਤਾ, ਜਿਸ ਦੇ ਵਿੱਚ ਧਾਰਮਿਕ ਗ੍ਰੰਥ ਸ੍ਰੀ ਦਸਮ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ 3 ਸਟੀਕਾਂ ਲੋਡ ਕਰਕੇ ਦਿੱਤੀਆਂ। ਹੁਣ ਵੀ ਉਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਤੇ ਇਸ ਦਾ ਪੰਜਾਂ ਭਾਸ਼ਾਵਾਂ ਦੇ ਵਿੱਚ ਉਹਨਾਂ ਨੇ ਜੋ ਸੀ ਵਿਦਵਾਨਾਂ ਦੇ ਕੋਲੋਂ ਉਲੱਥਾ ਕਰਵਾਇਆ ਸੀ, ਉਸ ਦੀਆਂ ਫਾਈਲਾਂ ਤਿਆਰ ਕੀਤੀਆਂ ਸੀ ਤੇ ਉਹ ਵੀ ਹੁਣ ਜੋ ਹੈ ਉਹ ਦਿੱਲੀ ਕਮੇਟੀ ਨੂੰ ਸਪੁਰਦ ਕੀਤੀਆਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਜਿਹੜੇ ਹਨ ਉਹ ਬਾਣੀ ਪੜ੍ਹ ਕੇ ਉਸ ਦੀ ਸਮਝ ਕਰਕੇ ਤੇ ਸਿੱਖੀ ਦੇ ਨਾਲ ਜੁੜਨਗੇ। ਸੋ ਮਹਾਂਪੁਰਸ਼ਾਂ ਦੇ ਹੋਰ ਵੀ ਬੇਅੰਤ ਉਪਰਾਲੇ ਹਨ। ਦਾਸ ਦੇ ਦਾਦਾ ਜੀ ਵੀ ਇਸ ਸੰਪਰਦਾ ਦੇ ਨਾਲ ਜੋ ਸੀ ਉਹ ਜੁੜੇ ਹੋਏ ਸਨ ਤੇ ਉਹਨਾਂ ਨੇ ਹੀ ਦਾਸ ਨੂੰ ਰਾੜਾ ਸਾਹਿਬ ਸੰਪਰਦਾ ਦੇ ਨਾਲ ਜੋੜਿਆ। ਸੰਤ ਮਹਾਰਾਜ ਰਣਜੀਤ ਸਿੰਘ ਜੀ ਬਰਕਤ ਮਹਾਤਮਾ ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਤੋਂ ਵਰਸਾਏ ਹੋਏ ਤੇ ਉਹਨਾਂ ਤੋਂ ਵਰਸਾਏ ਹੋਏ ਸੰਤ ਬਾਬਾ ਬਲਕਾਰ ਸਿੰਘ ਜੀ ਪੰਜ ਗਰਾਈਆਂ, ਤਿੰਨਾਂ ਦੀ ਸੰਗਤ ਦਾਸ ਨੇ ਹੁੰਦੀ ਰਹਿੰਦੀ ਹੈ। ਸੋ ਉਹਨਾਂ ਦੀ ਪ੍ਰੇਰਣਾ ਦੇ ਅਨੁਸਾਰ ਜੋ ਹੈ ਉਹ ਆਪਣਾ ਚੱਲੀਦਾ ਹੈ। ਸੋ ਮਹਾਂਪੁਰਸ਼ਾਂ ਵੱਲੋਂ ਵੀ ਸੰਗਤ ਨੂੰ ਨਾਮ ਦਾ ਅਭਿਆਸ ਕਰਾਉਣ ਦੀ, ਕਥਾ ਵਿਚਾਰ ਕਰਨ ਦੀ ਜੋ ਹੈ ਉਹ ਸੇਧ ਮਿਲੀ ਹੈ। ਸੋ ਮਹਾਂਪੁਰਸ਼ਾਂ ਦੇ ਆਸੇ ਅਨੁਸਾਰ ਜੋ ਹੈ ਜੀਵਨ ਬਤੀਤ ਕਰੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।